ਸਾਡੇ ਮੁੰਡੇ ਨੂੰ ਧੱਕਾ ਜਾਂ ਤੇ ਸੁੱਟਿਆ, ਇਹ ਚੀਜ਼ ਦਾ ਸਾਨੂੰ ਹਾਲੇ ਤੱਕ ਨਹੀਂ ਪਤਾ, ਕਿਉਂਕਿ ਸਾਡਾ ਮੁੰਡਾ ਕਦੀ ਵੀ ਇਹ ਕੰਮ ਨਹੀਂ ਕਰ ਸਕਦਾ। ਜਿਸ ਜਿਹੜਾ ਬੱਚਾ ਆਪ ਵੈਲ ਸੈਟਲਡ ਹੋਵੇ, ਉਹਨੂੰ ਕੀ ਹੁੰਦੀ ਇਹੋ ਜਿਹੀ ਗੱਲ ਦੀ। ਸਾਡੇ ਨਾਲ ਕਿਸੇ ਤੁਹਾਨੂੰ ਦੱਸਿਆ ਵੀ ਫੋਨ ਬੰਦ ਕਰਦੇ, ਕਿਸੇ ਨਾਲ ਹੋਇਆ ਹੀ ਨਹੀਂ, ਰਾਬਤਾ ਨਹੀਂ ਕਾਇਮ ਹੋਇਆ। ਸ਼ਿਪਿੰਗ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਸਾਡਾ। ਬਾਬਾ ਦੀਪ ਸਿੰਘ ਦੇ ਘਰ ਘਾਟ ਨਹੀਂ, ਸਾਡਾ ਪੁੱਤ ਵਾਪਸ ਆਏਗਾ ਘਰ, ਅਸੀਂ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ ਖੁਸ਼ੀ ਖੁਸ਼ੀ ਸਾਰਿਆਂ ਨੂੰ।
ਤਿੰਨਾਂ ਭੈਣਾਂ ਦਾ ਭਰਾ, ਇੱਕ ਹੋਣਹਾਰ ਬੱਚਾ, ਪਤਾ ਨਹੀਂ ਇਹਨਾਂ ਨੇ ਕਿਸ ਤਰ੍ਹਾਂ ਲਾਪਤਾ ਕਰਤਾ ਹੈ ਜੀ। ਉਹ ਤੇ ਕਦੀ ਕਿਸੇ ਨੂੰ ਦੁੱਖ ਨਹੀਂ ਦੇਣ ਵਾਲਾ।
ਛੇ ਦਿਨ ਤੋਂ ਲਾਪਤਾ ਸੈਕੰਡ ਆਫੀਸਰ ਹਰਜੋਤ ਸਿੰਘ, ਮਰਚੈਂਟ ਨੇਵੀ ਵਿੱਚ ਅੰਮ੍ਰਿਤਸਰ ਦਾ ਇਹ ਜਵਾਨ ਪੁੱਤ ਜਿਹੜਾ ਹੈ, ਵਧੀਆ ਜੌਬ ਕਰਦਾ ਰਿਹਾ, ਪਰ ਛੇ ਦਿਨ ਤੋਂ ਜਿਸ ਦੀ ਖਬਰ ਪਰਿਵਾਰ ਨੂੰ ਨਹੀਂ ਮਿਲੀ, ਲਾਪਤਾ ਹੈ। ਹੁਣ ਇਸ ਵੇਲੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੂੰ ਹੌਸਲੇ ਦੀ ਲੋੜ ਹੈ ਔਰ ਪੂਰੇ ਪੰਜਾਬ ਵਾਸੀਆਂ ਦੀ, ਪੂਰੇ ਦੁਨੀਆ ਵਾਸੀਆਂ ਦੀਆਂ ਅਰਦਾਸਾਂ ਦੀ ਲੋੜ ਹੈ ਕਿ ਉਹਨਾਂ ਦਾ ਪੁੱਤਰ ਜਲਦੀ ਵਾਪਸ ਆਵੇ।
ਨਹੀਂ, ਸਾਡੀ ਕਿਸੇ ਕੈਪਟਨ ਨਾਲ, ਸਾਡੀ ਕਿਸੇ ਕਰੂ ਮੈਂਬਰ ਨਾਲ, ਕਿਸੇ ਨਾਲ ਗੱਲ ਨਹੀਂ ਹੋਈ ਸਾਡੇ ਨਾਲ, ਕਿਉਂ ਕਰਿਊ ਦੇ ਸਾਰੇ ਜਿੰਨੇ ਵੀ ਕੈਪਟਨ ਜਿਹੜਾ ਵਿੱਚ ਸ਼ਿਪਿੰਗ ਦੇ ਕੈਪ ਕਰਿਊ ਆ, ਉਹ ਸਾਰੇ ਬੰਦ ਟੈਲੀਫੋਨ ਕਰ ਦਿੱਤੇ ਉਹਨਾਂ ਨੇ। ਇਸ ਚੀਜ਼ ਦਾ ਸਾਨੂੰ ਹੈਗਾ ਵੀ ਤੁਸੀਂ ਇਹਨਾਂ ਨੇ ਕੀ ਕੀਤਾ, ਸਾਡੇ ਮੁੰਡੇ ਨੂੰ ਧੱਕਾ ਜਾਂ ਤੇ ਸੁੱਟਿਆ, ਇਹ ਚੀਜ਼ ਦਾ ਸਾਨੂੰ ਹਾਲੇ ਤੱਕ ਨਹੀਂ ਪਤਾ, ਕਿਉਂਕਿ ਸਾਡਾ ਮੁੰਡਾ ਕਦੀ ਵੀ ਇਹ ਕੰਮ ਨਹੀਂ ਕਰ ਸਕਦਾ। ਜਿਸ ਜਿਹੜਾ ਬੱਚਾ ਆਪ ਵੈਲ ਸੈਟਲਡ ਹੋਵੇ, ਉਹਨੂੰ ਕੀ ਹੁੰਦੀ ਇਹੋ ਜਿਹੀ ਗੱਲ ਦੀ। ਨਾ ਉਹਨੂੰ ਵਿ- ਨਾ ਉਹਨੂੰ ਵਿਆਹ ਦੀ ਸ਼ਾਦੀ ਦੀ ਚਿੰਤਾ, ਨਾ ਉਹਨੂੰ ਕਿਸੇ ਕੁੜੀ ਦੀ ਗੱਲ ਦਾ ਪਤਾ। ਸਾਨੂੰ ਹੁਣ ਕਈ ਵਾਰੀ ਕਹਿਣਾ, ਨਹੀਂ ਵੇਖ ਲੈ ਤੂੰ ਆਪ ਵੇਖ ਲੈ ਕੁੜੀ ਉਹਨੂੰ। ਨਹੀਂ ਨਹੀਂ ਨਹੀਂ, ਕਹਿੰਦਾ ਇਹ ਕੰਮ ਨਾ ਮੈਨੂੰ ਨਾ ਪੁੱਛਿਆ ਕਰੋ, ਤੁਸੀਂ ਆਪ ਵੇਖੋ ਜੋ ਵੇਖਣਾ। ਮੇਰੇ ਬੱਚੇ 'ਚ ਕਿਸੇ ਵਿੱਚ ਵੀ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਸੀ ਕਿ ਕਿਸੇ ਨੇ ਅੱਜ ਤੱਕ ਜਿੰਨੇ ਵੀ ਸ਼ਾਦੀਆਂ ਕੀਤੀਆਂ, ਮੈਂ ਆਪ ਖੁਦ ਕੀਤੀਆਂ, ਕਿਸੇ ਨੇ ਕੁਝ ਨਹੀਂ ਵੇਖਿਆ ਬੱਚੇ ਨੂੰ। ਸਾਡੇ ਨਾਲ ਕਿਸੇ ਤੁਹਾਨੂੰ ਦੱਸਿਆ ਵੀ ਫੋਨ ਬੰਦ ਕਰਦੇ, ਕਿਸੇ ਨੇ ਹੋਇਆ ਹੀ ਨਹੀਂ, ਰਾਬਤਾ ਨਹੀਂ ਕਾਇਮ ਹੋਇਆ। ਸ਼ਿਪਿੰਗ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਸਾਡਾ ਹੈਗਾ, ਕਿਉਂਕਿ ਸ਼ਿਪ ਜਿਹੜੀ ਆ ਉਹ ਸਮੁੰਦਰ ਤੋਂ ਦਸ ਕਿਲੋਮੀਟਰ ਦੂਰ ਖਲੋਤੀ ਹੋਈ ਹੈ, ਕਿਉਂਕਿ ਜਿੰਨਾ ਚਿਰ ਉਹਨੂੰ ਸਿਗਨਲ ਨਾ ਮਿਲੇ ਉਹ ਪੋਰਟ ਤੇ ਨਹੀਂ ਆਉਂਦੀਆਂ। ਤੇ ਉਹ ਪਾਣੀ ਖਲ- ਜਦੋਂ ਮਤਲਬ ਖਲੋਤੀ ਸ਼ਿਪ ਤੇ ਚੱਲਦੀ ਨਹੀਂ, ਜੇ ਚੱਲਦੀ ਹੋਵੇ ਸ਼ਿਪ ਤੇ ਦੂਰ ਤੱਕ ਤੁਰੀ ਆਉਂਦੀ ਹੈ। ਜਿਹੜੀ ਸ਼ਿਪ ਆ ਉੱਥੇ ਖਲੋਤੀ ਹੋਈ ਹੈ ਪਾਣੀ। ਨਾ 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 ਨਾ, ਨਹੀਂ ਨਹੀਂ, ਸਵਾਲ ਹੀ ਨਹੀਂ। ਭਾਰ ਦਾ ਤਾਂ ਮਤਲਬ ਹੀ ਕੋਈ ਨਹੀਂ ਉਹਨੂੰ। ਜੇ ਭਾਰ ਬੰਦੇ ਦੀ ਗੱਲਾਂ ਤੋਂ ਨਹੀਂ ਪਤਾ ਲੱਗ ਜਾਏਗਾ ਕਿ ਮੇਰੇ ਬੱਚੇ ਤੇ ਭਾਰ ਹੈਗਾ। ਮੇਰਾ ਬੱਚਾ ਮੈਨੂੰ ਇਹ ਕਹਿਣ ਡਿਆ ਕਿ ਮੰਮੀ, ਫਿਰ ਉਹਨੂੰ ਸਮਝਾਈਏ ਵੀ ਬੇਟਾ ਨਹੀਂ ਇੱਦਾਂ ਨਹੀਂ, ਇੱਦਾਂ ਕਰ ਲਾਂਗੇ। ਪਰ ਕਿਸ ਚੀਜ਼ ਭਾਰ ਕਿਸ ਚੀਜ਼ ਦਾ ਹੁੰਦਾ? ਭਾਰ ਹੁੰਦਾ ਕੋਈ ਲੜਕੀ ਦਾ ਭਾਰ ਹੋਵੇ, ਭਾਰ ਹੁੰਦਾ ਵੀ ਉਹਨੂੰ ਪੈਸੇ ਦਾ ਭਾਰ ਹੋਵੇ, ਭਾਰ ਉਹਨਾਂ ਦਾ ਉਹਨੂੰ ਜਾਇਦਾਦ ਦਾ ਭਾਰ ਹੋਵੇ। ਭਾਰ ਕਿਸ ਚੀਜ਼ ਦਾ ਬੰਦੇ ਨੂੰ ਹੋ ਸਕਦਾ? ਭਾਰ ਤੇ ਉਹਨੂੰ ਕਿਸੇ ਚੀਜ਼ ਦਾ ਕਮੀ ਨਹੀਂ। ਮਕਾਨ ਉਹਦੇ ਕੋਲ ਆ, ਗੱਡੀਆਂ ਉਹਦੇ ਕੋਲ ਆ, ਹਰ ਚੀਜ਼ ਉਹਦੇ ਕੋਲ, ਵਾਹਿਗੁਰੂ ਦਾ ਦਿੱਤਾ ਬੜਾ ਕੁਛ ਆ, ਪੈਸਾ ਉਹਦੇ ਕੋਲ ਆਪਣੇ ਕੋਲ ਬਹੁਤ ਆ।
ਉਹਦੇ ਕੋਲ ਆਪਣੇ ਕੋਲ ਪੈਸਾ, ਚਲੋ ਸਾਨੂੰ ਥੋੜੇ ਬਹੁਤੇ ਦਿੰਦਾ ਖਰਚੇ ਨੂੰ, ਅਸੀਂ ਲੈਂਦੇ ਨਹੀਂ ਗੇ। ਅਸਲੀ ਮੈਂ ਲੈਂਦਾ ਨਹੀਂ ਉਹਦੇ ਕੋਲ ਪੈਸੇ। ਮੈਂ ਕਹਿੰਦਾ ਮੈਨੂੰ ਮੈਂ ਕੀ ਕਰਨਾ ਮੇਰੇ ਅਕਾਊਂਟ 'ਚ ਯਾਰ, ਐਵੇਂ ਦੇਸੀ ਜਿਹਾ ਅਕਾਊਂਟ ਆ, ਕਢਾ ਲੈਣਗੇ ਸਾਰੇ ਜਣੇ ਕੋਈ ਨਾ ਕੋਈ। ਤੂੰ ਆਪਣੇ ਅਕਾਊਂਟ, ਤੇਰਾ ਅਕਾਊਂਟ ਸੀਕਰੇਟ ਹੁੰਦਾ, ਮੈਨੂੰ ਪਤਾ, ਮੈਂ ਅਨਪੜ੍ਹ ਜਗ੍ਹਾ, ਮੇਰਾ ਜਿਹੜਾ ਮਰਜ਼ੀ ਅਕਾਊਂਟ ਪੜ੍ਹ ਲੈਂਦਾ। ਮੈਂ ਨਹੀਂ ਰੱਖਣੇ ਪੈਸੇ, ਨਾ ਇਹਨੂੰ ਅਸੀਂ ਰੱਖਣ ਦਿੱਤੇ ਆ। ਉਹ ਤਰ੍ਹਾਂ ਹੁਣ ਹੁਣ ਪਿੱਛੇ ਮੈਨੂੰ ਕਹਿ ਗਏ, ਇਹਨੂੰ ਕਹਿੰਦਾ ਮੰਮੀ ਪੰਜਾਹ ਹਜ਼ਾਰ ਲੱਖ ਰੁਪਏ ਕੋਲ ਰੱਖਿਆ ਕਰੋ, ਕੈਸ਼ ਰੱਖਿਆ ਕਰੋ ਆਪਣੇ ਕੋਲ। ਤੇ ਕਹਿੰਦੀ ਨਹੀਂ ਨਹੀਂ, ਅਸੀਂ ਕੀ ਕਰਨੇ, ਨਹੀਂ ਤੂੰ ਰੱਖ ਪੈਸੇ, ਨਹੀਂ ਸਾਨੂੰ ਨਹੀਂ ਚਾਹੀਦੇ, ਕੀ ਕਰਨੇ ਆ? ਅਸੀਂ ਦੋ ਘਰ 'ਚ ਮੈਂਬਰ ਹੁੰਦੇ ਆ, ਰੋਟੀ ਖਾਣੀ ਹੁੰਦੀ ਆ, ਦੋ ਰੋਟੀਆਂ ਖਾਣੀਆਂ, ਕੀ ਕਰਨੇ ਪੈਸੇ ਰੱਖ ਕੇ? ਇਸ ਕਰਕੇ ਉਹਦੇ ਕੋਲ ਪੈਸੇ ਹੁੰਦੇ ਸੀ ਤੇ ਕਿਸ ਚੀਜ਼ ਦਾ ਭਾਰ ਹੋ ਸਕਦਾ? ਭਾਰ ਤੇ ਹੋ ਸਕਦਾ ਫੈਮਿਲੀ ਤੋਂ। ਤਿੰਨੇ ਭੈਣਾਂ ਨਾਲ ਇੰਨਾ ਪਿਆਰ ਕਰਦਾ, ਤੁਹਾਨੂੰ ਮੈਂ ਦੱਸ ਦਿੰਦਾ ਆ, ਰੋ ਰੋ ਕੇ ਉਹਨਾਂ ਦਾ ਸਾਰੀਆਂ ਦਾ ਬੁਰਾ ਹਾਲ ਆ। ਇੱਕ ਭੈਣ ਦੇ ਸਾਡੀ ਭੈਣ ਉਹ ਹੁੰਦੇ ਮੇਰੀ ਲੜਕੀ ਤੇ ਉਹ ਉੱਥੇ ਗਈ ਦੀ, ਉੜੀਸਾ ਗਈ ਹੋਈ ਹੈ। ਮੇਰਾ ਜਵਾਈ ਉੜੀਸਾ ਗਿਆ ਤੇ ਉਹਨਾਂ ਨੂੰ ਫਿਕਰ ਸੀ ਤੇ ਉਹ ਭੱਜੇ ਗਏ ਨਾ ਉੱਥੇ। ਤੇ ਕੁੜੀ ਜਿਹੜੀ ਕਿ ਨਹੀਂ, ਹਲੇ ਤੱਕ ਕੁਛ ਨਹੀਂ ਪਤਾ ਲੱਗਾ। ਹੁਣ ਹੁਣ ਇੱਕ ਕੁੜੀ ਕੈਨੇਡਾ ਤੋਂ ਵੀ ਆ ਗਈ ਹੈ, ਜੇ ਉਹਨੂੰ ਫਿਕਰ ਸੀ ਕੈਨੇਡਾ ਤੋਂ ਆ ਗਈ ਹੈ। ਉਹ ਇੰਨਾ ਰਾਬਤਾ ਕਾਇਮ ਕਰਦਾ ਸੀ ਕੁੜੀ ਨੂੰ। ਹੁਣ ਜਰਾ ਕੋ ਨੇ ਕਹਿਣਾ ਮੈਨੂੰ ਆਹ ਚੀਜ਼ ਲੈ ਦੇ, ਹਣੀ ਆਹ ਚੀਜ਼ ਚਾਹੀਦੀ ਹੈ, ਕੈਨੇਡਾ ਵਾਲੀ ਕੁੜੀ ਨੂੰ ਲੈ ਆਉਂਦਾ ਸੀ। ਹਲੇ ਕਿ ਕੈਨੇਡਾ ਵਾਲੀ ਕੁੜੀ ਨੂੰ ਘਾਟਾ ਨਹੀਂ, ਉਹ ਕੈਨੇਡਾ ਵਾਲੀ ਕੁੜੀ ਨੂੰ ਸਮਾਨ ਲੈ ਆਉਂਦਾ ਸੀ। ਉਹ ਮਤਲਬ ਦਲੇਰ, ਬਹੁਤ ਦਲੇਰ ਸੀ। ਮੇਰੇ ਮੇਰੀ ਭੈਣ ਕੋਲ ਚੱਲ ਜਾਣਾ, ਇਹਨੂੰ ਇਹਨੂੰ ਆਹ ਚੀਜ਼ ਲੈ ਦਿਓ, ਕੋਈ ਗੱਲ ਨਹੀਂ ਮੰਮੀ, ਲੈ ਦਿਓ, ਕੋਈ ਗੱਲ ਨਹੀਂ। ਇਹਨੂੰ ਪੈਸੇ ਦੇ ਦਿਓ ਮੰਮੀ, ਕੋਈ ਗੱਲ ਨਹੀਂ। ਉਹਨੇ ਆਪ ਕੱਢ ਕੇ ਦਵਾ, ਮੈਂ ਕੱਢ ਕੇ ਕਾਹਲਾ ਸੀ, ਮਤਲਬ ਪੈਸੇ ਦੇ ਦਿੰਦਾ, ਫਟ ਫੜਾ ਦਿੰਦਾ ਪੈਸੇ, ਫਿਰ ਪੈਸੇ ਪਹਿਲਾਂ ਦੇ ਦੇ। ਭਗਤੀ ਚ ਸੀ, ਸਭ ਕੁਝ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਬਾਬਾ ਦੀਪ ਸਿੰਘ ਦੇ ਘਰ ਵੀ ਜਾਂਦਾ ਸੀ। ਅਰਦਾਸ ਤੇ ਲੱਗਦੀ ਹੈ ਜੀ, ਅਰਦਾਸ ਮਾਲਕ ਦੀ, ਬਾਬਾ ਦੀਪ ਸਿੰਘ ਦੀ। ਸਾਰਿਆਂ ਨੂੰ ਪੰਜਾਬ ਵਾਸੀਆਂ ਨੂੰ ਕਹਾਂਗੇ ਸਾਰੇ ਅਰਦਾਸ ਕਰਨ ਤੇ ਅਰਦਾਸ ਲੱਗੇਗੀ, ਮਾਲਕ ਕਿਰਪਾ ਕਰੇਗਾ। ਬਾਬਾ ਦੀਪ ਸਿੰਘ ਦੇ ਘਰ ਘਾਟ ਨਹੀਂ, ਸਾਡਾ ਪੁੱਤ ਵਾਪਸ ਆਏਗਾ ਘਰ, ਅਸੀਂ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ ਖੁਸ਼ੀ ਖੁਸ਼ੀ ਸਾਰਿਆਂ ਤੋਂ।
ਮੈਂ ਮਹਾਰਾਜ ਅੱਗੇ ਅਰਦਾਸ ਕਰਦੀ, ਆਪਣੇ ਭੈਣ ਭਰਾਵਾਂ ਅੱਗੇ ਅਰਦਾਸ ਕਰਨੀ ਹੈ ਕਿ ਮੇਰਾ ਬੱਚਾ ਤੰਦਰੁਸਤ ਆਪਣੇ ਘਰ ਹੈ। ਮੇਰੇ ਬੱਚੇ ਵਾਸਤੇ ਸਾਰੀ ਦੁਨੀਆ ਹੀ ਅਰਦਾਸ ਕਰੇ। ਸੱਚੇ ਪਾਤਸ਼ਾਹ, ਮੇਰਾ ਇਕਲੌਤਾ ਪੁੱਤ, ਤਿੰਨਾਂ ਭੈਣਾਂ ਦਾ ਭਰਾ, ਇੱਕ ਹੋਣਹਾਰ ਬੱਚਾ, ਪਤਾ ਨਹੀਂ ਇਹਨਾਂ ਨੇ ਕਿਸ ਤਰ੍ਹਾਂ ਲਾਪਤਾ ਕਰਤਾ ਹੈ ਜੀ। ਉਹ ਤੇ ਕਦੀ ਕਿਸੇ ਨੂੰ ਦੁੱਖ ਨਹੀਂ ਦੇਣ ਵਾਲਾ, ਸਭ ਦੀਆਂ ਗੱਲਾਂ ਮੰਨਣ ਵਾਲਾ ਬੱਚਾ ਹੈ। ਸੱਚੇ ਪਾਤਸ਼ਾਹ ਮਾਲਕ, ਮੈਂ ਇਹੀ ਅਰਦਾਸ ਕਰਾਂਗੀ ਸੱਚੇ ਪਾਤਸ਼ਾਹ। ਮੇਰੀ ਸੋਲਾਂ ਤਰੀਕ ਉਹਨਾਂ ਨਾਲ ਗੱਲ ਹੋਈ ਆ, ਮੈਨੂੰ ਕਹਿੰਦਾ ਮੰਮੀ ਮੈਂ ਤੇਰਾਂ ਤਰੀਕ ਨੂੰ ਛੁੱਟੀ ਪਾਤੀ, ਕਿੱਦਣ ਮੇਰੀ ਉਧਰੋਂ ਕੋਈ ਆ ਗਈ ਆਵਾਜ਼ ਤੇ ਮੈਂ ਤੁਹਾਨੂੰ ਦੱਸ ਦਾਂਗਾ ਵੀ ਕਿਸ ਦਿਨ ਆ ਰਿਹਾ ਵਾਂ। ਚਲੋ ਆ ਕੇ ਮੈਂ ਜੋ ਸਾਡੀਆਂ ਖੁਸ਼ੀਆਂ ਉਹਨੇ ਪੂਰੀਆਂ ਕਰਨੀਆਂ ਸੀ ਕਿ ਉਹ ਲਾਪਤਾ ਹੋ ਗਿਆ, ਇਹ ਤਾਂ ਨਹੀਂ ਇਹਨਾਂ ਨੇ ਕੀਤਾ ਹੈ ਜਾਂ ਕੀ ਹੋਇਆ, ਸਾਨੂੰ ਕੋਈ ਪੂਰੀ ਖਬਰ ਨਹੀਂ ਦੇ ਰਿਹਾ। ਇਸ ਕਰਕੇ ਮੈਂ ਸਾਰੇ ਭੈਣ ਭਰਾ ਅੱਗੇ ਅਰਦਾਸ ਕਰਾਂਗੀ, ਮੇਰੇ ਬੱਚੇ ਦੀਆਂ ਅਰਦਾਸਾਂ ਕਰੋ, ਮੇਰਾ ਬੱਚਾ ਤੰਦਰੁਸਤ ਮੇਰੀ ਝੋਲੀ ਵਿੱਚ ਆਵੇ। ਸੱਚੇ ਪਾਤਸ਼ਾਹ, ਮੇਰੀ ਅੰਦਰੀ ਠੰਡ ਪਵੇ। ਸੱਚੇ ਪਾਤਸ਼ਾਹ, ਮੈਂ ਆਪਣੇ ਭੈਣ ਭਰਾਵਾਂ ਬੱਚਿਆਂ ਸਾਰੇ ਅੱਗੇ ਅਰਦਾਸਾਂ ਇਹੀ ਕਰਦੀ ਹਾਂ। ਸੱਚੇ ਪਾਤਸ਼ਾਹ ਮਿਹਰ ਕਰ ਦਿਓ, ਮਿਹਰ ਕਰ ਦਿਓ ਸੱਚੇ ਪਾਤਸ਼ਾਹ ਮਾਲਕਾ, ਮੇਰੇ ਬੱਚੇ ਨੂੰ ਤੰਦਰੁਸਤੀ ਦੇ ਦਿਓ ਸੱਚੇ ਪਾਤਸ਼ਾਹ ਮਾਲਕਾ।
ਇਸ ਵੇਲੇ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਹੋਏ ਆ। ਸੋ ਅ, ਪਰਿਵਾਰ ਨਾਲ ਗੱਲਬਾਤ ਕੀਤੀ, ਕਿਉਂਕਿ ਪਰਿਵਾਰ ਨੂੰ ਇਹ ਆਸ ਹੈ ਕਿ ਸਾਡਾ ਪੁੱਤਰ ਜਿਉਂਦਾ ਹੈ ਔਰ ਜਿੱਦਾਂ ਹੀ ਸਰਕਾਰਾਂ ਸਾਡੇ ਪੁੱਤਰ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਤੇਜ਼ ਕਰਦੀਆਂ ਨੇ ਤਾਂ ਸਾਡਾ ਪੁੱਤਰ ਲੱਭ ਸਕਦਾ। ਧਾਲੀਵਾਲ ਸਾਹਿਬ, ਬਹੁਤ ਜਿਹੜੀ ਇਸ ਵੇਲੇ ਖਬਰ ਹੈ ਦਿਲ ਨੂੰ ਚੀਰਦੀ ਹੈ ਕਿ
ਬਹੁਤ ਬਹੁਤ ਹੀ ਪਿਆਰ।
ਬਹੁਤ ਹੀ ਦੁਖਦਾਈ ਸਥਿਤੀ ਹੈ। ਆਪਾਂ ਇਸ ਵੇਲੇ ਅੰਮ੍ਰਿਤਸਰ ਦੇ ਦੱਖਣੀ ਹਲਕੇ ਦੇ ਵਿੱਚ ਸੁਲਤਾਨਵਿੰਡ ਏਰੀਆ ਦੇ ਵਿੱਚ ਆਏ ਹਾਂ। ਸਾਡਾ ਇੱਕ ਨੌਜਵਾਨ ਤੇਜਪਾਲ, ਜਿਹੜਾ ਨੇ- ਨੇਵੀ ਦੇ ਵਿੱਚ, ਮਰਚੈਂਟ ਨੇਵੀ ਦੇ ਵਿੱਚ ਬਹੁਤ ਹੀ ਸੀਨੀਅਰ ਅਫਸਰ ਸੀਗਾ, ਉਦੋਂ ਸੋਲਾਂ ਤਰੀਕ ਦਾ ਰਾਤ ਬਾਰਾਂ ਵਜੇ ਦਾ ਜਿਹੜਾ ਉਹ ਲਾਪਤਾ। ਔਰ ਅਜੇ ਤੱਕ ਉਹਨਾਂ ਦੇ ਡੈਡ ਮੇਰੇ ਨਾਲ ਨੇ, ਅਜੇ ਤੱਕ ਉਹਦਾ ਪਤਾ ਨਹੀਂ ਲੱਗਾ ਕਿ ਉਹ ਲਾਪਤਾ ਕਿੱਦਾਂ ਹੋ ਗਿਆ। ਇਹਨਾਂ ਨੂੰ ਸਿਰਫ ਜਿਹੜਾ ਮਰਚੈਂਟ ਨੇਵੀ ਦੇ ਹੈੱਡਕੁਆਟਰ ਤੋਂ ਹੀ ਕਾਲ ਕਰਕੇ ਦੱਸਿਆ ਗਿਆ ਕਿ ਤੁਹਾਡਾ ਬੇਟਾ ਲਾਪਤਾ ਹੋ ਗਿਆ। ਅਸੀਂ ਸਭ ਤੋਂ ਪਹਿਲਾਂ ਮਰਚੈਂਟ ਨੇਵੀ ਦੇ ਅਧਿਕਾਰੀਆਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਪਹਿਲਾਂ ਇਹ ਜਾਣਕਾਰੀ ਲਵਾਂਗੇ ਕਿ ਕੀ ਘਟਨਾ ਹੋਈ ਆ ਤੇ ਸਾਡਾ ਬੱਚਾ ਜਿਹੜਾ ਉਹ ਕਿੱਥੇ ਗਿਆ। ਅਜੇ ਦੋ ਤਿੰਨ ਦੋ ਤਿੰਨ ਮਹੀਨਿਆਂ ਬਾਅਦ ਉਹਨੇ ਇਹ ਤੋਂ ਵੀ ਜ਼ਿਆਦਾ ਉਹਦੀ ਤਰੱਕੀ ਹੋਣ ਵਾਲੀ ਸੀਗੀ ਔਰ ਮਾਪਿਆਂ ਦਾ ਬੜਾ ਪਿਆਰਾ ਬੱਚਾ ਸੀਗਾ ਉਹ। ਔਰ ਇਸ ਤਰ੍ਹਾਂ ਲਾਪਤਾ ਹੋਣਾ, ਜਿੱਦਾਂ ਇਹਨਾਂ ਨੂੰ ਕਿਹਾ ਗਿਆ ਕਿ ਉਹਨੇ ਛਾਲ ਮਾਰਤੀ, ਪਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਸਾਡਾ ਬੱਚਾ ਇਦਾਂ ਨਹੀਂ ਕਰ ਸਕਦਾ। ਪਰਿਵਾਰ ਦੇ ਅੰਦਰ ਕੋਈ ਇਦਾਂ ਦੀ ਤਣਾਅ ਵਾਲੀ ਸਥਿਤੀ ਨਹੀਂ, ਸਾਰਾ ਪਰਿਵਾਰ ਸੈੱਟ ਹੈ, ਬਹੁਤ ਵਧੀਆ। ਭੈਣਾਂ ਬਾਹਰ ਨੇ, ਇੱਕ ਭੈਣ ਇੱਥੇ ਜੌਬ ਕਰਦੀ ਹੈ, ਸਾਰਾ ਕੁਝ ਇਹ ਬੰਨਿਆ। ਪਰਿਵਾਰ ਵੱਲੋਂ ਉਹਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਅਸੀਂ ਇਹ ਜਾਣਾਂਗੇ ਕਿ ਕੀ ਹੋਇਆ, ਕਿਉਂ ਹੋਇਆ। ਜੋ ਕਹਿ ਰਹੇ ਆ ਕਿ ਉਹ ਲਾਪਤਾ ਹੋ ਗਿਆ ਛਾਲ ਮਾਰ ਕੇ, ਕਿੱਦਾਂ ਹੋ ਗਿਆ? ਉਹਦੀ ਡਿਊਟੀ ਤੇ ਉਸ ਸਮੇਂ ਉਹਦੇ ਨਾਲ ਕੌਣ ਕੌਣ ਸੀਗਾ, ਕਿਹੜਾ ਕਿਹੜਾ ਅਫਸਰ ਸੀਗਾ, ਜਿਹੜਾ ਕਰੂ ਜਿਹੜੇ ਜਹਾਜ਼ ਦੇ ਵਿੱਚ ਸੀਗਾ, ਉਹਦੇ ਵਿੱਚ ਘੱਟੋ ਘੱਟ ਚੌਵੀ ਪੱਚੀ ਬੰਦੇ ਜਿਹੜੇ ਉਹਦੇ ਨਾਲ ਸਟਾਫ ਸੀਗਾ। ਉਹ ਸਾਰੀ ਚੀਜ਼ ਦੀ ਆਪਾਂ ਜਾਂਚ ਕਰਾਵਾਂਗੇ। ਔਰ ਪੰਜਾਬ ਸਰਕਾਰ ਵੱਲੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਭੇਜਿਆ ਕਿ ਪਤਾ ਕਰਕੇ ਆਓ ਕਿ ਬੰਦਾ ਆਪਣਾ ਨੌਜਵਾਨ ਇੰਨੀ ਵਧੀਆ ਜੌਬ ਤੇ ਹੀ ਕਿੱਦਾਂ ਲਾਪਤਾ ਹੋ ਗਿਆ। ਮੈਂ ਉਹਨਾਂ ਦੀ ਤਰਫੋਂ ਆਇਆ ਤੇ ਮੈਂ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਅਸੀਂ ਹਰ ਤਰ੍ਹਾਂ ਦੀ ਇਹਨਾਂ ਦੀ ਮਦਦ ਕਰਾਂਗੇ। ਅੱਜ ਹੀ ਅੱਜ ਤੋਂ ਹੀ ਇਹਨਾਂ ਦੀ ਹੈਲਪ ਜਿਹੜੀ ਹੈ ਉਹ ਆਪਾਂ ਸ਼ੁਰੂ ਕਰਾਂਗੇ। ਸਾਨੂੰ ਆਸ ਹੈ, ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿ ਤੇਜਪਾਲ ਜੇ ਲਾਪਤਾ ਵੀ ਹੋਇਆ ਤੇ ਉਹ ਤੰਦਰੁਸਤ ਹੋਵੇ, ਉਹ ਸਾਨੂੰ ਚੰਗੀ ਹਾਲਤ ਦੇ ਵਿੱਚ ਮਿਲ ਜਾਵੇ। ਇਹ ਸਾਡੀ ਪਹਿਲੀ ਕੋਸ਼ਿਸ਼ ਹੈ। ਔਰ ਮੇਰੀ ਪਰਮਾਤਮਾ ਦੇ ਅੱਗੇ ਵੀ ਅਰਦਾਸ ਹੈ ਕਿ ਉਹਦਾ ਵਾਲ ਵਿੰਗਾ ਨਾ ਹੋਵੇ। ਜਿੱਥੇ ਵੀ ਕਿਤੇ ਜੇ ਕਿਤੇ ਅੱਗੇ ਪਿੱਛੇ ਹੋ ਗਿਆ ਤੇ ਉਹ ਵਾਪਸ ਆਪਣੇ ਘਰ ਆ ਜਾਏ, ਆਪਣੇ ਉੱਥੇ ਯੂਨਿਟ ਦੇ ਵਿੱਚ ਜਿਹੜਾ ਆ ਜਾਏ। ਇਹਦੇ ਲਈ ਅੱਜ ਤੋਂ ਆਪਾਂ ਕਾਰਵਾਈ ਆਰੰਭ ਕਰਾਂਗੇ ਔਰ ਮੈਂ ਪਰਿਵਾਰ ਨੂੰ ਮਿਲ ਕੇ ਇਸ ਚੀਜ਼ ਦਾ ਵਿਸ਼ਵਾਸ ਦਵਾਇਆ।
ਮੰਤਰੀ ਸਾਹਿਬ, ਰੈਸਕਿਊ ਆਪਰੇਸ਼ਨ ਵੀ, ਉਹਦੀ ਵੀ ਮਿਆਦ ਖਤਮ ਹੋ ਚੁੱਕੀ ਹੈ। ਤਿੰਨ ਦਿਨ ਦਾ ਸੀਗਾ, ਉਸ ਤੋਂ ਬਾਅਦ ਦੋ ਦਿਨ ਹੋਰ ਵਧਾਇਆ ਰੈਸਕਿਊ ਆਪਰੇਸ਼ਨ, ਪਰ ਹਜੇ ਤੱਕ ਉਹਦੀ ਕਿਤੇ ਵੀ ਫੋਕਸ।
ਨਹੀਂ, ਕੋਈ ਨਹੀਂ, ਮੈਂ ਮਤਲਬ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਆ, ਉਹਦੇ ਅੰਡਰ ਇਹ ਆਉਂਦਾ। ਉਹਨਾਂ ਦੇ ਅਧਿਕਾਰੀਆਂ ਨਾਲ, ਮਿਨਿ- ਮੈਂ ਮਿਨਿਸਟਰ ਸਾਹਿਬ ਦੇ ਨਾਲ, ਕੇਂਦਰੀ ਮੰਤਰੀ ਜੀ ਦੇ ਨਾਲ ਅੱਜ ਸ਼ਾਮੀ ਸੰਪਰਕ ਜੋੜ ਕੇ ਉਹਨਾਂ ਨੂੰ ਇੱਕ ਲੈਟਰ ਵੀ ਲਿਖਦੇ, ਹੁਣੇ ਹੀ ਲੈਟਰ ਲਿਖਾਂਗੇ ਉਹਨਾਂ ਨੂੰ, ਲੈਟਰ ਲਿਖਦੇ ਹਾਂ। ਸਾਰੇ ਡਾਕੂਮੈਂਟ ਮੈਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਮੈਨੂੰ ਹੁਣੇ ਦਿਓ, ਤੇ ਮੈਂ ਲੈਟਰ ਲਿਖ ਕੇ ਸੰਪਰਕ ਜੋੜ ਕੇ ਤੇ ਫਿਰ ਆਪਾਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਿੰਨਾ ਚਿਰ ਤੱਕ ਆਪਾਂ ਨੂੰ ਤੱਥ ਪਤਾ ਨਹੀਂ ਲੱਗਦੇ, ਆਪਾਂ ਨੂੰ ਗਲਤ ਤੱਥ ਨਹੀਂ ਕਹਿਣੇ ਚਾਹੀਦੇ। ਆਪਾਂ ਤੇ ਅਰਦਾਸ ਕਰੀਏ ਸਾਰੇ ਜਾਣੇ ਕਿ ਤੰਦਰੁਸਤ ਜਿਹੜਾ ਵਾਪਸ ਆ, ਔਰ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਨਾਲ ਹਰ ਸੰਭਵ ਪੂਰੀ ਮਦਦ ਕਰੂਗੀ ਕਿ ਤੇਜਪਾਲ ਸਾਨੂੰ ਤੰਦਰੁਸਤ ਮਿਲ ਜਾਵੇ। ਇਹ ਸਾਡੀ ਕੰਮ ਹਾਂ।
ਸੋ ਅ, ਇਸ ਵੇਲੇ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਨਾਲ ਜਿਹੜਾ ਐਡਾ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ, ਸੋ ਉਸ ਨੂੰ ਵੰਡਾਉਣ ਵਾਸਤੇ ਕੁਲਦੀਪ ਸਿੰਘ ਧਾਲੀਵਾਲ ਪਰਿਵਾਰ ਕੋਲ ਪਹੁੰਚੇ ਹੋਏ ਨੇ।
ਇਹਨਾਂ ਕੋ ਸਾਰੇ ਪੇਪਰ ਲੈ ਕੇ ਫਿਰ ਅੱਗੇ
ਉਹਨਾਂ ਨੇ ਦੱਸਿਆ ਕਿ ਜਲਦੀ ਜਿਹੜਾ ਐਕਸ਼ਨ ਹੈ ਉਹ ਲਿਆ ਜਾਵੇਗਾ।
ਕੋਈ ਨਹੀਂ ਭਾਜੀ, ਅਸੀਂ ਆਪਣੇ ਤੌਰ ਤੇ ਕਰਦੇ ਹਾਂ।
ਇਸ ਵੇਲੇ ਵੀ ਪਰਿਵਾਰ ਦੇ ਨਾਲ ਗੱਲ ਜਿਹੜੀ ਹੈ ਕੁਲਦੀਪ ਸਿੰਘ ਧਾਲੀਵਾਲ ਕਰਦੇ ਨਜ਼ਰ ਆ ਰਹੇ ਨੇ।
ਨਹੀਂ ਨਹੀਂ, ਪਰਿਵਾਰ ਨੇ ਤੇ ਵਿਚਾਰੇ ਨੇ ਮੰਗ ਕੀ ਕਰਨੀ ਹੈ ਜੇ। ਮੈਂ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀ, ਸੀਐਮ ਸਾਹਿਬ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ ਸੀਗਾ ਕਿ ਸਾਡਾ ਨੇਵੀ ਦਾ ਜਿਹੜਾ ਨੌਜਵਾਨ ਉਨੱਤੀ ਸਾਲ ਦਾ ਪੜ੍ਹਿਆ ਲਿਖਿਆ ਮੁੰਡਾ ਸਾਡਾ ਲਾਪਤਾ ਹੋ ਗਿਆ ਸਮੁੰਦਰ ਦੇ ਵਿੱਚ, ਉਹਦੀ ਜਿਹੜੀ ਭਾਲ ਕਰਵਾਈ ਜਾਵੇ। ਸੋ ਮੈਂ ਪਰਿਵਾਰ ਨੂੰ, ਉਹਦੇ ਮਾਂ ਮਾਂ ਬਾਪ ਨੂੰ ਕਿਹਾ ਕਿ ਤੁਸੀਂ ਘਬਰਾਓ ਨਾ, ਸਰਕਾਰ ਪੂਰੀ ਪੈਰਵਾਈ ਕਰੂਗੀ। ਇਹੀ ਅੱਜ ਤੋਂ, ਕਿਉਂਕਿ ਅੱਜ ਹੀ ਸਾਨੂੰ ਪਤਾ ਲੱਗਾ, ਅੱਜ ਤੋਂ ਅਸੀਂ ਇਹ ਪੈਰਵਾਈ ਜਿਹੜੀ ਆ ਉਹ ਸ਼ੁਰੂ ਕਰਾਂਗੇ। ਔਰ ਜਿਹੜੀ ਮਿਨਿਸਟਰੀ ਆਫ ਸ਼ਿਪਿੰਗ ਜਿਹਦੇ ਅਧੀਨ ਇਹ ਮਹਿਕਮਾ ਹੁੰਦਾ, ਉਹਦੇ ਮਿਨਿਸਟਰ ਦੇ ਨਾਲ ਹੁਣੇ ਹੀ ਸੰਪਰਕ ਕਰਕੇ ਉਹਨਾਂ ਨੂੰ ਲੈਟਰ ਜਿਹੜੀ ਮੈਂ ਲਿਖ ਰਿਹਾ ਕਿ ਉਹਦਾ ਮਤਲਬ ਜਿਹੜਾ ਸਾਨੂੰ ਪਤਾ ਕਰਕੇ ਦੱਸੋ ਕਿ ਕੀ ਸਥਿਤੀ ਹੈ ਤੇ ਕੀ ਹੋਇਆ, ਸਟੇਟਸ ਕੀ ਹੈ। ਸੋ ਇਹ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਕਿ ਤੇਜਪਾਲ ਚੰਗੀ ਹਾਲਤ ਵਿੱਚ ਸਾਨੂੰ ਮਿਲ ਜਾਵੇ।
ਪਰਿਵਾਰ ਇਹ ਵੀ ਚਾਹੁੰਦਾ ਹੈ ਧਾਲੀਵਾਲ ਸਾਹਿਬ ਕਿ ਸਾਰੇ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਇਹਦਾ ਕਰਨ ਆਪਣੇ ਫੇਸਬੁੱਕਾਂ ਤੇ, ਸੋਸ਼ਲ ਮੀਡੀਆ ਤੇ ਹੈਸ਼ਟੈਗ ਯੂਜ਼ ਕਰਕੇ ਕਿ ਇਸਦੀ ਜਿਹੜੀ ਭਾਲ ਹੈ ਉਹ ਜਲਦੀ
ਨਹੀਂ ਨਹੀਂ, ਉਹ ਤਾਂ ਦੇਖੋ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ। ਤੁਹਾਡੇ ਚੈਨਲਾਂ ਦੇ ਥਰੂ ਵੀ, ਉੱਦਾਂ ਵੀ ਜਿਹੜੇ ਸਾਡੇ ਬੜੇ ਕਈ ਸਿਆਣੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਸਭ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਫੇਸਬੁੱਕ ਵਗੈਰਾ, ਟਵਿੱਟਰ ਵਗੈਰਾ ਉੱਤੇ ਮਤਲਬ ਜਿਹੜਾ ਪੋਸਟਾਂ ਪਾ ਕੇ ਸ਼ਾਇਦ ਸਾਡਾ ਵੀਰ ਜਿਹੜਾ ਸਾਨੂੰ ਚੰਗੀ ਹਾਲਤ ਵਿੱਚ ਮਿਲ ਜਾਏ। ਔਰ ਪਰਿਵਾਰ ਕਿਉਂਕਿ ਉਹਨਾਂ ਦਾ ਬੇਟਾ ਹੈ, ਉਹ ਦੁੱਖ ਹੀ ਦੇ ਵਿਚਾਰੇ ਰੋਂਦੇ ਆ, ਜਵਾਨ ਪੁੱਤ ਚੱਲ ਜੇ ਤੇ ਉਹ ਕੀ ਹੋਰ ਕੁਝ ਹੁੰਦਾ ਨਹੀਂ ਬੰਦੇ ਕੋਲ। ਸੋ ਮੇਰੀ ਅਜੇ ਵੀ ਅਰਦਾਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹ ਸਾਨੂੰ ਤੰਦਰੁਸਤ ਮਿਲ ਜਾਏ।
ਧਾਲੀਵਾਲ ਸਾਹਿਬ, ਪਰ ਜਿਸ ਤਰੀਕੇ ਪਰਿਵਾਰ ਵੱਲੋਂ ਕੰਪਨੀ ਤੇ ਇਲਜ਼ਾਮ ਲਗਾਏ ਜਾ ਰਹੇ, ਕੀ ਸਰਕਾਰ ਕੰਪਨੀ ਦੇ ਨਾਲ ਰਾਬਤਾ ਕਾਇਮ ਕਰੇਗੀ?
ਸਰ ਜੀ, ਮੈਂ ਕਰੂੰਗਾ। ਮੈਂ ਵੇਖੋ, ਅਸੀਂ ਕੰਪਨੀ ਦੇ ਨਹੀਂ, ਅਸੀਂ ਮਿਨਿਸਟਰੀ ਆਫ ਸ਼ਿਪਿੰਗ ਦੇ ਨਾਲ, ਜਿਹਦੇ ਅੰਡਰ ਇਹ ਮਹਿਕਮਾ ਹੁੰਦਾ, ਉਹਨਾਂ ਦੇ ਨਾਲ ਸੰਪਰਕ ਕਰਾਂਗੇ।
ਜੀ ਜੀ
ਸਭ ਤੋਂ ਪਹਿਲਾਂ ਸਾਡੀ ਜਿਹੜੀ ਡਿਊਟੀ ਹੈ, ਅਸੀਂ ਕੇਂਦਰ ਸਰਕਾਰ ਦੇ ਮਿਨਿਸਟਰ ਦੇ ਨਾਲ ਇਹ ਸੰਪਰਕ ਕਰਕੇ ਫਿਰ ਅੱਗੇ ਆਪਣੀ ਕਾਰਵਾਈ ਕਰਾਂਗੇ।
ਪਰ ਲੇਕਿਨ ਜਿਸ ਤਰੀਕੇ ਕਿਹਾ ਜਾ ਰਿਹਾ ਹੈ ਕਿ ਲੜਕੇ ਨੇ ਸਮੁੰਦਰ 'ਚ ਛਾਲ ਲਗਾ ਦਿੱਤੀ, ਇੱਕ ਨੇਵੀ 'ਚ ਲੜਕਾ ਹੋਵੇ ਤੇ ਉਸ ਨੂੰ ਤੈਰੀ ਸਭ ਤੋਂ ਜ਼ਿਆਦਾ ਆਉਂਦੀ ਹੈ, ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਵੱਲੋਂ ਤੱਥ ਦਿੱਤੇ ਜਾ ਰਹੇ ਉਹ ਸਹੀ ਹੈ?
ਨਹੀਂ, ਦੇਖੋ, ਇਹ ਤੇ ਮਾਂ-ਬਾਪ ਨੂੰ ਵੀ ਉਹਨਾਂ ਨੇ ਕਾਲ ਕਰਕੇ ਦੱਸਿਆ, ਉਹਨਾਂ ਨੂੰ ਵੀ ਅਜੇ ਵਿਚਾਰਿਆਂ ਨੂੰ ਪੂਰਾ ਨਹੀਂ ਪਤਾ ਕਿ ਉਹਨੇ ਛਾਲ ਮਾਰੀ ਆ, ਕੀ ਕੀਤਾ ਕੀ ਨਹੀਂ ਕੀਤਾ।
ਹੂੰ ਜੀ
ਇਸੇ ਕਰਕੇ ਹੀ ਆਪਾਂ ਜਿਹੜੇ ਸੈਂਟਰ ਦੇ ਮਿਨਿਸਟਰ ਆ ਉਹਨਾਂ ਦੇ ਨਾਲ ਸੰਪਰਕ ਜੋੜਾਂਗੇ ਕਿ ਪਤਾ ਕਰਕੇ ਦੱਸੋ ਕਿ ਆਇਆ ਉੱਥੇ ਹੋਇਆ ਕੀ ਹੈ।
ਜੀ
ਉਹਨੇ ਜੇ ਮੰਨ ਲਓ ਉਹਨਾਂ ਦੇ ਕਹਿਣ ਤੇ ਜੇ ਛਾਲ ਮਾਰੀ ਹੈ ਤੇ ਕਿਉਂ ਮਾਰੀ ਹੈ, ਕਿਸੇ ਦਾ ਝਗੜਾ ਹੋਇਆ, ਕੀ ਹੋਇਆ?
ਜੀ
ਕਿਉਂਕਿ ਜਿੱਦਾਂ ਦੀ ਪਰਿਵਾਰ ਦੀ ਸਥਿਤੀ ਆ, ਉਹ ਕਿਤੇ ਘਰ ਦੇ ਵਿੱਚ ਕਿਸੇ ਗੱਲ ਤੋਂ ਕੋਈ ਦੁਖੀ ਨਹੀਂ, ਘਰ ਦੇ ਵਿੱਚ ਬਿਲਕੁਲ ਠੀਕ ਸੀ। ਉਹਦੀਆਂ ਸਿਸਟਰਾਂ ਬਾਹਰ ਨੇ, ਉਹਦਾ ਮੰਮੀ ਡੈਡੀ, ਇੱਕ ਸਿਸਟਰ ਇੱਥੇ ਜੌਬ ਕਰਦੀ ਆ। ਘਰ ਦੇ ਅੰਦਰ ਕੋਈ ਪ੍ਰੋਬਲਮ ਨਹੀਂ ਸੀਗੀ। ਔਰ ਉਹਨਾਂ ਦੀ ਗੱਲ ਹੋਈ ਆ ਪਹਿਲਾਂ, ਇੱਕ ਘੰਟਾ ਲਗਾਤਾਰ ਉਹਨੇ ਗੱਲ ਕੀਤੀ। ਇਸ ਕਰਕੇ ਬੰਦਾ ਘਰ ਗੱਲ ਕਰ ਰਿਹਾ, ਉਸ ਤੋਂ ਬਾਅਦ ਜਦੋਂ ਕਾਲ ਕਰਦੇ ਆ, ਮੈਸੇਜ ਕਰਦੇ ਆ, ਤੇ ਉਹ ਜਿਹੜਾ ਉਹਦਾ ਕੈਪਟਨ ਆ, ਇਹ ਕਹਿੰਦੇ ਕਿ ਉਹਨੇ ਕਿਹਾ ਕਿ ਉਹਨੇ ਛਾਲ ਮਾਰਤੀ। ਇਹ ਚੀਜ਼ਾਂ ਥੋੜੀਆਂ ਜਿਹੀਆਂ ਜਾਂਚ ਮੰਗਦੀ ਹੈ। ਸੋ ਜਿੰਨਾ ਚਿਰ ਆਪਾਂ ਜਾਂਚ ਨਹੀਂ ਕਰ ਲੈਂਦੇ, ਜਿੰਨਾ ਚਿਰ ਤੱਕ ਆਪਣੇ ਕੋਲ ਸਹੀ ਤਸਵੀਰ ਨਹੀਂ ਆ ਜਾਂਦੀ, ਉਦੋਂ ਤੱਕ ਆਪਾਂ ਨੂੰ ਕੋਈ ਗਲਤ ਕਮੈਂਟ ਨਹੀਂ ਕਰਨਾ ਚਾਹੀਦਾ।
ਕੀ ਆਸ਼ਵਾਸਨ ਦੇ ਕੇ ਚੱਲੇ ਜੇ ਪਰਿਵਾਰ?
ਨਹੀਂ, ਉਹ ਪ- ਵਿਸ਼ਵਾਸ ਨਹੀਂ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪਰਿਵਾਰ ਦੇ ਨਾਲ ਹੈ। ਹਾਂ, ਸੰਭਵ ਮਤ ਕਰ।
ਜਿਮਨੀ ਚੋਣ ਨੂੰ ਲੈ ਕੇ ਰੂਪਰੇਖਾ ਕੀ ਹੈ ਇਸ ਵੇਲੇ
ਨਹੀਂ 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 ਨਹੀਂ, ਮੈਂ ਬਸ ਪਰਿਵਾਰ ਨਹੀਂ, ਜਿਮਨੀ ਚੋਣ ਨਹੀਂ, ਪਰਿਵਾਰ ਨੂੰ ਮਿਲਣਾ, ਪਰਿਵਾਰ ਨੂੰ ਮਿਲਣਾ।
ਐਂਡ ਕਰੋ ਯਾਰ। ਸੋ ਅ, ਇਸ ਵੇਲੇ ਜੋ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ ਪੰਜਾਬ ਦੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਦੀ, ਬਹੁਤ ਅਹਿਮ ਹੈ, ਸਭ ਤੋਂ ਵੱਡੀ ਖਬਰ ਇਸ ਵੇਲੇ ਬਣੀ ਹੋਈ ਹੈ। ਇਸ ਨੂੰ ਵੱਧ ਤੋਂ ਵੱਧ ਸਾਡਾ ਫਰਜ਼ ਬਣਦਾ ਹੈ ਕਿ ਇਸ ਨੂੰ ਲੋਕਾਂ ਤੱਕ ਪਹੁੰਚਾਈਏ ਤਾਂ ਜੋ ਪਤਾ ਲੱਗ ਸਕੇ, ਵੱਧ ਤੋਂ ਵੱਧ ਲੋਕ ਇਸ ਖਬਰ ਤੱਕ ਪਹੁੰਚ ਕਰ ਸਕਣ ਔਰ ਬਾਕੀ ਸਾਰੇ ਸੋਸ਼ਲ ਮੀਡੀਆ ਤੇ ਇਸ ਖਬਰ ਨੂੰ ਅਪਲੋਡ ਕਰਨ ਤਾਂ ਜੋ ਇਹਨਾਂ ਦਾ ਜਿਹੜਾ ਪੁੱਤਰ ਹੈ ਵਾਪਸ ਆ ਸਕੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।